ਕਿ ਜਿਸ ਐਫ ਆਰ ਆਈ ਦੀਆਂ ਕਾਪੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ, ਇਹ F I R Pratap Singh Bajwa ਦੇ ਉੱਪਰ ਥਾਣਾ ਮਟੌਰ ਸਾਈਬਰ ਕ੍ਰਾਈਮ ਦੇ ਵਿੱਚ ਹੋਈ ਆ, ਜਿਹਦੇ ਵਿੱਚ ਕੋਈ ਬਹੁਤੀਆਂ ਖਾਸ ਗੱਲਾਂ ਤਾਂ ਨਹੀਂ ਲਿਖੀਆਂ, ਪਰ ਪਰਤਾਪ ਸਿੰਘ ਬਾਜਵਾ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇੱਕ ਬਿਆਨ ਉਹਨਾਂ ਦੇ ਉੱਪਰ ਭਾਰੀ ਪੈ ਗਿਆ। ਪਰ ਦੂਜੇ ਪਾਸੇ ਸੁਣੋ ਪਰਤਾਪ ਸਿੰਘ ਬਾਜਵਾ ਕੀ ਕਹਿ ਰਹੇ ਆ ਆਪਣੀ ਸਫਾਈ ਦੇ ਵਿੱਚ।
ਮੇਰੇ ਪਿਆਰੇ ਪੰਜਾਬੀ ਭਰਾਓ, ਜਿਸ ਯੁੱਧ ਦੇ ਵਿੱਚ ਅੱਜ ਮੈਂ ਪੰਜਾਬ ਦੀ ਤੇ ਪੰਜਾਬੀਅਤ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ, ਉਹਦੇ ਵਿੱਚ ਜਿੰਨਾ ਭਾਰੀ ਅੱਜ ਸਹਿਯੋਗ ਮੈਨੂੰ ਦੁਨੀਆ ਭਰ ਚ ਪੰਜਾਬੀਆਂ ਦਾ ਮਿਲਿਆ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਸਪੈਸ਼ਲੀ ਇਹ ਵੀਡੀਓ ਮੈਂ ਆਪਣੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਾਰਿਆਂ ਨਾਲੋਂ ਪਹਿਲੇ ਆਪਣੇ ਵਰਕਰ, ਉਸ ਤੋਂ ਬਾਅਦ ਆਪਣੀ ਸਾਰੀ ਲੀਡਰਸ਼ਿਪ, ਮੇਰੇ ਸਮੁੱਚੇ ਸੀਐਲਪੀ ਦੇ ਸਾਰੇ ਐਮਐਲਏ ਸਾਥੀ ਤੇ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਤੇ ਦੁਨੀਆ ਭਰ 'ਚ ਬੈਠੇ ਪੰਜਾਬੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਇਸ ਲੜਾਈ ਦੇ ਵਿੱਚ ਤੁਸੀਂ ਤਕੜੇ ਹੋ ਕੇ ਆਪਣੇ ਦਾਸ ਦਾ ਸਾਥ ਦਿੱਤਾ। ਦੂਸਰੇ ਪਾਸੇ ਮੈਂ ਅੱਜ ਮਾਨ ਸਾਹਿਬ ਨੂੰ, ਸੀਐਮ ਪੰਜਾਬ ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਫਿਰਦਾ। ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ, ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ। ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ, ਉਹਨਾਂ ਦੇ ਖਿਲਾਫ ਨਹੀਂ ਲਿਆ, ਤੁਸੀਂ ਇੱਕ ਮੈਸੇਂਜਰ ਦੇ ਖਿਲਾਫ ਐਕਸ਼ਨ ਲਿਆ। But you are most welcome. But ਮੈਂ ਇਹ ਦੱਸਣਾ ਚਾਹੁੰਦਾ, ਇੱਕ ਵਕੀਲ ਦੇ ਜ਼ਰੀਏ ਮੈਨੂੰ ਇੱਕ ਐਫ ਆਈ ਆਰ ਜਿਹੜੀ ਜਿਹੜੀ ਤੁਹਾਡੇ ਮਹਿਕਮੇ ਨੇ ਕੱਟੀ ਹੈ, ਕੱਲ ਸਾਢੇ ਛੇ ਵਜੇ ਦੀ ਕੱਟੀ ਸੀ, ਸਾਢੇ ਚਾਰ ਵਜੇ ਅੱਜ ਮੋਹਾਲੀ ਕੋਰਟ ਦੇ ਆਰਡਰਸ ਤੇ ਮੈਨੂੰ F I R the copy ਮਿਲੀ। ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਕਿਸ ਕਿਸਮ ਦਾ ਕਾਇਦਾ ਤੇ ਕਾਨੂੰਨ ਹੈ। ਕੱਲ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਦਰਸ਼ਨ ਸਵੇਰੇ ਚੰਡੀਗੜ੍ਹ ਆਪਣੇ ਦਫ਼ਤਰ ਵਿੱਚ ਕਰਾਂਗੇ। ਸੋ ਮੈਂ ਸਮੁੱਚੇ ਪੰਜਾਬੀਆਂ ਦਾ, ਆਪਣੇ ਪਾਰਟੀ ਦੇ ਕਾਡਰ ਦਾ, ਆਪਣੀ ਲੀਡਰਸ਼ਿਪ ਦਾ ਤੇ ਸਾਰੀਆਂ ਪੋਲੀਟੀਕਲ ਜਮਾਤਾਂ ਦਾ, ਜਿਨ੍ਹਾਂ ਨੇ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਅੱਜ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਵੀਡੀਓ ਪਾਈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।